ਤੇ ਬੈਠਾ ਸੀ, ਮੈਂ ਕਿਹਾ ਸੀ ਕਿ ਟਿਕਟ ਤੁਸੀਂ ਦੇਣੀ ਹੈ। ਔਰ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ 11-12 ਦੇ ਵਿੱਚ ਜਦੋਂ ਯੂਥ ਦੇ ਇਲੈਕਸ਼ਨ ਹੋਏ ਤਾਂ ਉਦੋਂ ਵੀ ਕਿੰਨੇ ਉਮੀਦਵਾਰ ਖੜੇ ਸੀ, ਤਾਂ ਉਦੋਂ ਵੀ ਸ਼੍ਰੀ ਖਡੂਰ ਸਾਹਿਬ ਤੋਂ ਇਹਨਾਂ ਲੋਕਾਂ ਨੇ, ਇਹਨਾਂ ਭੈਣ ਭਰਾਵਾਂ ਨੇ ਮੈਨੂੰ ਜਿਹੜਾ ਕਿ ਇੱਥੋਂ ਪ੍ਰਧਾਨ ਬਣਾਇਆ। ਔਰ ਇਸ ਕਰਕੇ ਅੱਜ ਵੀ ਮੈਨੂੰ ਗੁਰੂ ਤੇ ਇੰਨਾ ਭਰੋਸਾ ਹੈ ਔਰ ਸ਼੍ਰੀ ਖਡੂਰ ਸਾਹਿਬ ਦੇ ਵੋਟਰ ਭੈਣ ਭਰਾਵਾਂ ਤੇ ਇੰਨਾ ਭਰੋਸਾ ਹੈ ਕਿ ਅੱਜ ਵੀ ਉਹ ਜਿਹੜਾ ਕਿ ਜਿਤਾ ਕੇ ਭੇਜਣਗੇ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਕਰ ਸਕਦਾ ਹੈ ਤਾਂ ਉਹ ਇਹ ਕਰ ਸਕਦਾ, ਕਿਉਂਕਿ 2017 ਚ ਵੇਖਿਆ, ਚਾਹੇ ਸਰਕਾਰ ਮੈਂ ਕਹਿੰਦਾ ਉੱਤੇ ਰਾਹੁਲ ਗਾਂਧੀ ਜੀ ਵੀ ਪ੍ਰਧਾਨ ਮੰਤਰੀ ਬਣ ਜਾਣ, ਪਰ ਜਿੱਥੇ ਕੋਈ ਗਲਤ ਹੋਵੇਗਾ, ਜਿੱਥੇ ਨਸ਼ੇ ਦੀ ਗੱਲ ਹੋਵੇਗੀ, ਜਿੱਥੇ ਬੰਦੀ ਸਿੰਘਾਂ ਦੀ ਗੱਲ ਹੋਵੇਗੀ ਔਰ ਜਿੱਥੇ ਮੈਂ ਕਹਿੰਦਾ ਵਪਾਰੀਆਂ ਦੀ ਗੱਲ ਹੋਗੀ, ਹਰ ਇੱਕ ਵਰਗ ਨੂੰ, ਚਾਹੇ ਕਿਸਾਨਾਂ ਦੀ ਗੱਲ ਹੋਵੇ, ਹਰ ਇੱਕ ਵਰਗ ਦੀ ਜਿਹੜੀ ਗੱਲ ਆ ਉੱਥੇ ਰੱਖਾਂਗਾ ਔਰ ਉਹ ਮਸਲੇ ਹੱਲ ਕਰਵਾ ਕੇ ਮੈਂ ਲਿਆਵਾਂਗਾ।
ਬੀਬੀ ਕਾਲੜਾ ਨੂੰ ਸਟਾਰ ਪ੍ਰਚਾਰਕ ਬਣਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਅੰਮ੍ਰਿਤਪਾਲ ਸਿੰਘ ਪਾਰਟੀ ਵੱਲੋਂ?
ਗੱਲ ਇਹ ਆ ਕਿ ਮੈਂ ਤੁਹਾਨੂੰ ਦੱਸਿਆ ਕਿ ਹਰੇਕ ਬੰਦੇ ਨੂੰ ਚੋਣ ਲੜਨ ਦਾ ਹੱਕ ਆ ਔਰ ਹਰੇਕ ਬੰਦੇ ਨੂੰ ਜ਼ਿੰਮੇਵਾਰੀਆਂ ਜਿਹੜੀਆਂ ਮਿਲਦੀਆਂ ਨੇ, ਔਰ ਜਿਹੜਾ ਥੱਲੇ ਵੋਟਰ ਆ ਅੱਜ ਉਹ ਦੇਖਦਾ ਹੈ ਕਿ ਅੱਗੇ ਅਸੀਂ ਇੱਕ ਗਲਤੀ ਕੀਤੀ ਹੈ, ਕਿਉਂਕਿ ਅੱਗੇ ਕਹਿੰਦੇ ਸੀ ਬਦਲਾਅ ਬਦਲਾਅ ਦੇ ਵਿੱਚ ਅੱਜ ਜਿਹੜੇ ਲੋਕਾਂ ਨੇ ਬਦਲਾਅ ਨੂੰ ਵੋਟਾਂ ਪਾਈਆਂ, ਅੱਜ ਉਹ ਲੋਕ ਹੀ ਜਿਹੜੇ ਆ ਬਦਲਾਅ ਤੋਂ ਚੀਕਾਂ ਮਾਰਦੇ ਪਏ ਨੇ। ਇਸ ਕਰਕੇ ਹਰ ਇੱਕ ਜਿਹੜਾ ਉਮੀਦਵਾਰ ਆ ਉਹਨੇ ਹਲਕੇ 'ਚ ਵੀ ਜਾਣਾ ਹੈ, ਆਪਦੀ ਗੱਲ ਵੀ ਰੱਖਣੀ ਹੈ। ਹਰ ਇੱਕ ਨੂੰ ਆਪੋ ਆਪਣਾ ਹੱਕ ਆ, ਹਰੇਕ ਨੇ ਆਪਣਾ ਚੋਣ ਪ੍ਰਚਾਰ ਕਰਨਾ ਹੈ। ਔਰ ਮੈਂ ਤੇ ਇਹ ਬੇਨਤੀ ਕਰਦਾ ਵਾਂ ਕਿ ਮੈਂ ਆਪਦੇ ਵੱਲੋਂ ਗਰੰਟੀ ਦਿੰਦਾ, ਆਪਦਾ ਵਿਸ਼ਵਾਸ ਦਿਵਾਉਣਾ ਕਿ ਕਦੇ ਵੀ ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਮੈਂ ਉਹਨਾਂ ਦੇ 24 ਘੰਟੇ ਸੇਵਾ ਦੇ ਵਿੱਚ ਜਿਹੜਾ ਉਹ ਹਾਜ਼ਰ ਰਵਾਂ।
ਜਿਹੜਾ ਦੇ ਲੀਡਰ ਪਾਰਟੀਆਂ ਛੱਡ ਕੇ ਦੂਸਰੀਆਂ ਪਾਰਟੀਆਂ ਜਾ ਰਹੇ, ਤੁਹਾਨੂੰ ਨਹੀਂ ਲੱਗਦਾ ਕਿ ਵੋਟਰਾਂ ਦਾ ਜਿਹੜਾ ਮਤਲਬ ਲੀਡਰਾਂ ਤੋਂ ਭਰੋਸਾ ਹੀ ਖਤਮ ਹੁੰਦਾ ਜਾ ਰਿਹਾ?
ਗੱਲ ਇਹ ਆ ਕਿ ਬਰਸਾਤੀ ਡੱਡੂ ਆਪਾਂ ਕਿਹਨੂੰ ਕਹਿੰਦੇ ਆ? ਜਿਹੜੀਆਂ ਪੁਰਾਣਿਆਂ ਬੰਦਿਆਂ ਦੀਆਂ ਕਹਾਵਤਾਂ ਬਣੀਆਂ ਨੇ ਉਹ ਇਸ ਕਰਕੇ ਬਣੀਆਂ ਨੇ ਕਿ ਬਰਸਾਤੀ ਡੱਡੂ, ਬਰਸਾਤੀ ਡੱਡੂ ਜਦੋਂ ਬਾਰਿਸ਼ ਬੁਰਸ਼ ਆਉਂਦੀ ਏ ਉਦੋਂ ਤੁਸੀਂ ਵੇਖਦੇ ਕਿ ਆਸਾ ਪਾਸਾ ਬਦਲ ਜਾਂਦੇ। ਆਪਾਂ ਤਾਂ ਯਾਰ ਹਰੀਕੇ ਆਪਾਂ ਵੇਖਿਆ ਕਿ ਕਿੰਨੇ ਜੰਗਲੀ ਜੀਵ ਨੇ ਔਰ ਕਿੰਨੇ ਜਿਹੜੇ ਪੰਛੀ ਨੇ ਜਿਹੜੇ ਵੇਖੋ ਕਿ ਉਹ ਇੱਧਰ ਆ ਜਾਂਦੇ ਨੇ ਔਰ ਉਸ ਤੋਂ ਬਾਅਦ ਮੌਸਮ ਬਦਲਦਾ ਉੱਧਰ ਚਲੇ ਜਾਂਦੇ ਨੇ। ਇਹ ਮੌਸਮੀ ਜਿਹੜੇ ਨੇ ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਜਿੰਨਾ ਚਿਰ ਕਾਂਗਰਸ ਦਾ ਵਰਕਰ ਤਕੜਾ, ਓਨਾ ਚਿਰ ਕਾਂਗਰਸ ਪਾਰਟੀ ਨੂੰ ਕੋਈ ਹਰਾ ਨਹੀਂ ਸਕਦਾ।
ਜ਼ੀਰਾ
ਭਾਈ ਅੰਮ੍ਰਿਤਪਾਲ ਦੇ ਨਾਲ ਮੁਕਾਬਲਾ ਕਿਸ ਤਰ੍ਹਾਂ ਵੇਖਦੇ ਜੇ ਤੁਸੀਂ ਅੱਜ ਕੱਲ੍ਹ?
ਗੱਲ ਇਹ ਆ ਕਿ ਹਰ ਇੱਕ ਲੀਡਰ ਆਪੋ ਆਪਣੇ ਕੰਮ ਦੇ ਵਿੱਚ ਤਕੜਾ ਹੁੰਦਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਭਾਈ ਸਾਹਿਬ ਦਾ ਸਤਿਕਾਰ ਕਰਦਾ, ਮੇਰੇ ਸਤਿਕਾਰਯੋਗ ਨੇ। ਮੈਂ ਤੇ ਇਹ ਬੇਨਤੀ ਕਰਦਾ ਭਾਈ ਸਾਹਿਬ ਨੂੰ ਵੀ ਕਿ ਭਾਈ ਸਾਹਿਬ ਜੇ ਫੈਸਲਾ ਲਿਆ ਹੈ ਫਿਰ ਇਹ ਫੈਸਲਾ ਜ਼ਰੂਰ ਤੁਸੀਂ ਲਓ ਕਿ ਯਾਰ ਉਹ ਸਾਡਾ ਭਰਾ ਹੈ, ਲਾਹੌਰੀਆ ਭਰਾ ਹੈ, ਬਾਜੇਕੇ ਪ੍ਰਧਾਨ ਮੰਤਰੀ, ਉਹ ਬਿੱਟੂ ਦੇ ਮੁਕਾਬਲੇ ਉਹਨੂੰ ਵੀ ਇਲੈਕਸ਼ਨ ਲੜਾਓ। ਜਿਹੜੇ ਬਾਕੀ ਸਿੰਘ ਨੇ, ਚਲੋ ਮੈਂ ਕਹਿਣਾ ਕਿ ਭਾਈ ਅੰਮ੍ਰਿਤਪਾਲ ਜੀ ਜੇ ਕਾਮਯਾਬ ਹੋ ਜਾਂਦੇ ਤੇ ਇਕੱਲਾ ਮਸਲਾ ਉਹਨਾਂ ਦਾ ਹੱਲ ਹੋਣਾ ਹੈ।
ਕੱਲਾ ਉਹਨਾਂ ਦਾ ਮਸਲਾ ਹੱਲ ਹੋਣਾ, ਬਾਕੀ ਵਿਚਾਰੇ ਕੀ ਕਰਨਗੇ? ਇਸ ਕਰਕੇ ਉਹਨਾਂ ਨੂੰ ਵੀ 13 ਦੀਆਂ 13 ਸੀਟਾਂ ਤੇ ਜਿਹੜਾ ਲੜਾਇਆ ਜਾਵੇ ਔਰ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਪਤਾ ਲੱਗੇ ਕਿ ਠੀਕ ਆ ਬਾਈ, ਕਿ ਜਿਹੜਾ ਧੱਕਾ ਕੀਤਾ ਸੀਗਾ, ਅੱਜ ਉਹ ਜਿਹੜੇ ਨੌਜਵਾਨ ਉਹ ਖੜੇ ਆ। ਔਰ ਮੈਂ ਗੱਲ ਕਹਿੰਦਾ, ਪਿੱਛੇ ਜੇ ਸਾਡੀ ਮਾਤਾ ਦੇ ਉੱਤੇ ਜੋ ਭਾਈ ਅੰਮ੍ਰਿਤਪਾਲ ਜੀ ਦੀ ਮਾਤਾ ਦੇ ਉੱਤੇ ਜੋ ਪੁਲਿਸ ਨੇ, ਜੋ ਭਗਵੰਤ ਮਾਨ ਦੀ ਸਰਕਾਰ ਨੇ ਜੋ ਤਸ਼ੱਦਦ ਕੀਤਾ, ਉਹ 5 ਦਿਨ ਜਿਹੜਾ ਉਹਨਾਂ ਨੇ ਉਹ ਮਾੜਾ ਸਮਾਂ ਵੇਖਿਆ। ਮੈਂ ਗੱਲ ਕਹਿੰਦਾ ਕਿ ਕਿਸੇ ਤੇ ਵੀ ਭੀੜ ਪੈ ਸਕਦੀ। ਅੱਜ ਪੰਜਾਬ ਦੇ ਜਿਹੜੇ ਲੋਕ ਨੇ, ਅੱਜ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਕਿਹੜੀ ਪਾਰਟੀ ਦਾ ਲੀਡਰ, ਕਿਹੜੀ ਪਾਰਟੀ ਦਾ ਬੰਦਾ ਕਿਹੜਾ ਕਿੱਥੇ ਪਹੁੰਚ ਚੁੱਕਿਆ। ਅੱਜ ਅੱਗੇ ਗੱਲ ਕੀਤੀ ਹੈ, ਕਹਿੰਦੇ ਜੀ ਪੰਥਕ ਸੀਟ ਆ। ਮੈਂ ਕਿਹਾ ਜੇ ਪਾਰਟੀ ਨੇ ਫੈਸਲਾ ਲਿਆ ਹੈ, ਉਹਨਾਂ ਨੇ ਪਿਛੋਕੜ ਵੇਖ ਕੇ ਲਿਆ ਹੈ, ਕਿਉਂਕਿ ਅਸੀਂ ਕੋਈ ਵੀ ਰਿਸ਼ਤਾ ਜੋੜਦੇ ਆ, ਕੋਈ ਵੀ ਅਸੀਂ ਉਮੀਦਵਾਰ ਲਿਆਉਂਦੇ ਹਾਂ, ਅਸੀਂ ਇਹ ਦੇਖਦੇ ਹਾਂ ਕਿ ਇਹਦਾ ਪਿਛੋਕੜ ਕੀ ਹੈ। ਮੇਰੇ ਦਾਦਾ ਜੀ 27 ਸਾਲ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ, ਉਹ ਮੈਂਬਰ ਐਸਜੀਪੀਸੀ ਰਹੇ। ਅੱਜ ਵੀ ਜਾ ਕੇ ਸ਼੍ਰੋਮਣੀ ਕਮੇਟੀ ਚੋਂ ਰਿਕਾਰਡ ਕਢਾ ਲਓ। ਅੱਜ ਅਕਾਲੀ ਦਲ ਵਾਲੇ ਜਿਹੜੇ ਪ੍ਰਧਾਨ ਬਣੇ ਆ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਅੱਜ ਉਹਨਾਂ ਦੇ ਖਾਤੇ 'ਚ ਕਿਰਾਇਆ ਬੋਲਦਾ ਹੈ, ਅੱਜ ਉਹਨਾਂ ਦੇ ਖਾਤਿਆਂ ਦੇ ਵਿੱਚ ਗੱਡੀਆਂ ਦਾ ਤੇਲ ਬੋਲਦਾ ਹੈ।
Subscribe to One India channel and never miss an update.